ਮਾਤਾ ਦੇ ਨਰਾਤੇ ਆ ਚੁੱਕੇ ਨੇ, ਬਾਜ਼ਾਰ ਸਜ ਚੁੱਕਿਆ ਗਾ। ਸੋ ਆਪਾਂ ਆਏ ਹਾਂ ਸਾਂਝੀ ਮਾਤਾ ਦੇ ਬਾਜ਼ਾਰ ਦੇ ਵਿੱਚ, ਜਿੱਥੇ ਕਿ ਆਪਾਂ ਨੂੰ ਸਾਂਝੀ ਮਾਤਾ ਦੀ ਸਮੱਗਰੀ ਮਿਲੂਗੀ, ਜਿਵੇਂ ਕਿ ਤੁਸੀਂ ਆਹ ਦ੍ਰਿਸ਼ ਦੇਖ ਸਕਦੇ ਹੋ। ਘੁਮਿਆਰਾਂ ਨੇ ਬੜੀ ਹੀ ਮਿਹਨਤ ਨਾਲ ਮਿੱਟੀ ਦੇ ਨਾਲ ਬਣਾਇਆ ਹੈ। ਜੇ ਹੋ ਸਕੇ ਤੁਸੀਂ ਵੀ ਇਹਨਾਂ ਮਜ਼ਦੂਰਾਂ ਤੋਂ ਯਾਰ ਹੈਲਪ ਕਰੋ ਤੇ ਇਹਨਾਂ ਤੋਂ ਖਰੀਦਦਾਰੀ ਕਰੋ।
ਵੀਡੀਓ ਬਣਾ ਰਿਹਾ ਹੈ। ਹਾਂਜੀ ਹਾਂਜੀ। ਬਣਾ ਲਾ ਬਣਾ।
ਆਪਾਂ ਬਾਬੇ ਨਾਲ ਗੱਲ ਕਰ ਆ। ਤੁਸੀਂ ਵੇਚ ਰਹੇ, ਤੁਹਾਡੀ ਲੱਗੀ ਹੋਈ ਸਟਾਲ? ਠੀਕ। ਕੀ ਰੇਟ ਹੈ ਜੀ ਇਹਨਾਂ ਦਾ?
ਠੀਕ ਆ।
ਆਹ ਸਾਰੀ ਆਹ ਚੀਜ਼ਾਂ ਦਾ
ਇਹ ਹੈਗੀ ਆ ਵੀਹ ਵੀਹ ਰੁਪਏ ਦੀ ਆਈਟਮ ਆ।
ਇਹ ਵੀਹ ਵੀਹ ਰੁਪਏ ਹੈ। ਠੀਕ
ਹੱਥ, ਪੈਰ, ਮੂੰਹ।
ਠੀਕ। ਤੇ ਤਾਰੇ?
ਸਾਰੇ ਹੈਗੇ ਨੇ ਦਸ ਰੁਪਏ ਦੇ ਚਾਰ।
ਠੀਕ ਹੈ। ਸੋ ਹਾਂਜੀ ਹਾਂਜੀ।
ਬਾਕੀ ਬਾਕੀ ਦਸ ਦਸ।
ਠੀਕ। ਸੋ ਸਾਰਿਆਂ ਨੂੰ ਬੇਨਤੀ ਹੈ ਜੀ, ਆਹ ਬਜ਼ੁਰਗਾਂ ਤੋਂ ਵੀ ਸਮਾਨ ਖਰੀਦਿਆ ਕਰੋ, ਠੀਕ ਹੈ ਜੀ। ਦਿੱਲੀ ਮਲਟੀ ਸਪੈਸ਼ਲਿਸਟ ਕੰਪਨੀ, ਇਹ ਤੁਹਾਨੇ ਲਾਇਆ ਹੋਇਆ ਹੈਗਾ?
ਹਾਂ, ਇਹਦਾ ਆਪਣੇ ਮੰਦਰ ਦਾ ਲਾਇਆ ਹੋਇਆ।
ਠੀਕ ਠੀਕ। ਕਿਹੜਾ ਪਿੰਡ ਹੈ ਜੀ ਆਪਣਾ?
ਹਾਂ, ਮੰਦਰ ਦਾ ਪਿੰਡ ਆਹੀ ਧੂਰੀ ਆ।
ਠੀਕ।
ਧੂਰੀ ਆ।
ਸੋ ਦੇਖੋ ਕਿੰਨੀ ਸੋਹਣੀਆਂ ਸੋਹਣੀਆਂ ਆਕ੍ਰਿਤੀਆਂ ਬਣੀਆਂ ਹੋਈਆਂ ਨੇ, ਜੋ ਕਿ ਪਾਕ ਪਵਿੱਤਰ ਨੇ। ਸੋ ਮਾਤਾ ਰਾਣੀ ਦੀ ਕਿਰਪਾ ਸਾਰਿਆਂ ਤੇ ਹੋਵੇ। ਤਾਂ ਮੈਂ ਆਹੀ ਕਹਿਣਾ ਚਾਹੁੰਦਾ ਗਾ ਯਾਰ, ਜਿਹੜੇ ਵੀ ਆ ਮਜ਼ਦੂਰ ਨੇ ਇਹਨਾਂ ਤੋਂ ਖਰੀਦਦਾਰੀ ਕਰੋ ਤਾਂ ਕਿ ਇਹਨਾਂ ਦੀ ਵੀ ਦੀਵਾਲੀ ਵਧੀਆ ਨਿਕਲ ਸਕੇ।
ਬਾਕੀ ਤੁਸੀਂ ਦੇਖ ਸਕਦੇ ਹੋ ਸਾਂਝੀ ਮਾਤਾ ਬੁਟੀਕ।
ਸੋ ਬੇਨਤੀ ਆ, ਜੇਕਰ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਸੋ ਅੱਗੇ ਤੁਹਾਨੂੰ ਦਿਖਾਉਂਦੇ ਹਾਂ, ਜਵਾਕ ਵੀ ਬੱਚੇ ਵੀ ਵਿਚਾਰੇ ਲੱਗੇ ਨੇ ਇਹਨਾਂ। ਇਹ ਕਿਉਂ ਲੱਗੇ ਨੇ? ਕਿਉਂਕਿ ਇਹਨਾਂ ਦੀ ਵੀ ਦੀਵਾਲੀ ਵਧੀਆ ਹੋ ਸਕੇ।
ਆਹ ਬੱਚੇ ਵੇਚ ਰਹੇ ਨੇ।
ਸੋ ਮੈਂ ਆਹੀ ਉਮੀਦ ਕਰਦਾਗਾ ਕਿ ਤੁਸੀਂ ਇਹਨਾਂ ਤੋਂ ਖਰੀਦਦਾਰੀ ਜ਼ਰੂਰ ਕਰੋ, ਜ਼ਰੂਰ ਕਰੋ, ਤਾਂ ਕਿ ਜਵਾਕ ਵੀ ਆਪਣੀ ਦੀਵਾਲੀ ਇਹਨਾਂ ਦੇ ਘਰੇ ਵੀ ਮਿਠਾਈਆਂ ਆ ਸਕਣ। ਤੇ ਆਹੀ ਕਹਿਣਾ ਚਾਹੁੰਦਾ ਗਾ। ਬਾਕੀ ਤੁਸੀਂ ਪੰਜਾਬੀਓ ਦਿਲ ਵੱਡਾ ਹੁੰਦਾ। ਧੰਨਵਾਦ ਜੀ।